ਹਾਂ, ਇਹ ਕੋਈ ਟਾਈਮ ਨਹੀਂ ਹੁੰਦਾ ਕੋਈ। ਇਹ ਮੰਡੀ 'ਚ ਹੁਣ ਦੂਜੀਆਂ ਮੰਡੀਆਂ ਉਹਦੇ ਖਰਾਬ ਹਰ ਹੋਈਆਂ ਨੇਗੀਆਂ। ਇੱਥੇ ਘੰਟੇ ਨੂੰ ਮੰਡੀ ਭਰ ਗਈ, ਇੱਥੇ ਬੱਚੀ ਰੋ ਜਾਣਗੇ ਨਾ ਕੋ ਗੱਡੀਆਂ ਖੜ ਜਾਣਗੀਆਂ ਕੁਛ।
ਫਿਰ ਤਾਂ ਰੁਪਈਏ ਫੜ ਲਓ, ਜੱਕਾ ਤੱਕਾ ਨਾ ਕਰੋ ਉਹਦੇ ਕੋਲੋਂ।
ਇਹਦਾ ਯਾਰ ਗੱਲ ਸਿੱਧੀ ਕਰ ਯਾਰ ਮੇਰੇ ਨਾਲ ਯਾਰ, ਇਹਦਾ ਕਰ ਦਿੰਦਾ ਬੜਾ ਪਾ ਦੇ। ਜੇ ਵੀ ਤੁਸੀਂ ਥੋੜੀ ਤਾਹਾਂ ਝਾਕ ਗਈ ਹੈ ਜੀ।
ਸਾਲ ਡੇਢ ਸਾਲ ਪਾਲੇ ਨੇ ਹੁਣ।
ਫਿਰ ਆਪਣੇ ਪੈਸੇ ਕਿਹੜਾ ਕਰੇ, ਮਸ਼ੀਨ ਚੱਲਦੀ ਹੈ।
ਲੱਗਦੇ ਦਾ ਮੁੱਲ ਲੱਗਣਾ।
ਨਹੀਂ, ਖੜ ਜਾ ਨਾ ਇੱਕ ਮਿੰਟ, ਜੇ ਪਾਲੇ ਨਹੀਂ ਪੈਸੇ ਮਿਲਦੇ ਨੇ।
पाल के ही पैसे मिलेंगे, अगर ना पालते कहाँ से मिल जाते?
ਨਹੀਂ, ਜੇ ਤੂੰ ਪਾਲੇ ਤੈਨੂੰ ਪੈਸੇ ਮਿਲਦੇ ਨੇ, ਹੋਰ ਨਾ ਕਿਸੇ ਨੂੰ ਮਿਲ ਗਏ। ਉਹ ਗੱਲ ਨਵਰਾ ਨਾਲ ਬਾਹਰ ਹੱਕ ਨਾਲ ਹਟ ਯਾਰ, ਵੇਚਣੇ ਨਾ ਵੇਚੀਏ।
ਇੱਕ ਬਰਾਬਰ ਆ।
ਜੋ ਖੜ ਜਾਓ ਜੀ, ਜੇ ਵੇਚਣੇ ਕਿਹੜਾ ਵੇਚਣੇ ਨੇ?
ਵੇਚਣੇ ਨੇ।
ਫਿਰ ਵੇਚ ਲਈਏ। ਜਦੋਂ ਤੈਨੂੰ ਮੈਂ ਕਿਹਾ ਇੱਥੇ ਖਿੱਚ ਖਿੱਚ ਕੇ ਲੈ ਜਾ।
ਚੱਲ ਤੂੰ ਤਾਂ ਜਮੇ ਥੱਲੇ।
ਤੇ ਰੱਖ ਲੈ ਭਾਈ, ਆ ਜਾ ਓਏ। ਇਹ ਤੇਰੀ ਮਰਜ਼ੀ ਹੈ ਗਾਹਾਂ ਕੋਈ ਟਾਈਮ ਹੈ।
ਮੰਡੀ ਭਰ ਗਈ ਫੇਰ ਤੂੰ ਆਦਾ।
ਟਾਈਮ ਪੁੱਛ ਲੈ ਫਿਰ ਤੂੰ ਮੈਨੂੰ ਘੰਟੇ ਨੂੰ ਕਹ ਮੇਰੇ ਬੱਕਰੇ ਵੇਚ। ਹੁਣ ਤੇਰੇ ਵਿਕਦੇ ਨੇ।
ਟਾਈਮ ਹੁੰਦਾ ਤੜਕੇ ਤੜਕੇ ਵਾਲਾ।
ਤੇਰਾ
ਟਾਈਮ ਨਹੀਂ ਹੁੰਦਾ, ਉਹ ਮੈਨੂੰ ਟਾਈਮ ਮਿਲ ਗਿਆ, ਮੈਂ ਉਹਦੀ ਪੱਠ ਫੜਾਤੀ।
ਮੈਂ ਤਾਂ ਇਹਨੂੰ ਕਹਾਂ ਦੇ।
ਯਾਰ ਜਦੋਂ ਘੰਟੇ ਨੂੰ ਐਸਾ ਮਾਲ ਆ ਗਿਆ।
ਪੁੱਛਣਾ ਕਿੰਨੇ ਦੇ ਕਹਿੰਦਾ?
ਜਦ ਤੈਨੂੰ ਮੈਂ ਤਾਂ ਗੱਲ ਹੈ 29 ਦੇ ਕਹਿੰਦਾ ਮੈਨੂੰ ਯਾਰ।
29 ਦੇ ਹੁਣ 35 ਹੈ।
ਹਾਂ।
35 ਦੇ ਤਾਂ ਵੀਰੇ ਬਕਰੀਦ ਤੇ ਵੀ ਨਹੀਂ ਵਿਕਣੇ ਇਹ।
ਬੱਕਰੀ ਤਾਂ ਲੰਘ ਗਈ।
ਮੈਂ ਕਹਿੰਦਾ ਕਿਹਨੇ ਨਿਬੇੜ ਦੇਣਾ ਯਾਰ, ਜੇ ਤੇ ਦੇਣ ਤੋਂ ਨਹੀਂ ਨਾ ਜੀ ਯਾਰ।
ਹੁਣ ਤਾਂ ਉਹਨੇ ਮੁੱਲ ਪੂਰਾ ਲਾਤਾ।
ਠੀਕ ਆ ਯਾਰ, ਉਹਦੇ ਘਰ ਰੱਖ ਯਾਰ। ਲੈ ਹੁਣ ਤੈਨੂੰ ਬੱਕਰੇ ਦੇਣੇ ਪੈਣਗੇ, ਹੁਣ ਸਹੁੰ ਭੰਨਣੀ ਪਊ ਤੈਨੂੰ। ਇੱਧਰ ਮੂੰਹ ਨਾ ਕਰੋ, ਉਹਦਾ ਕਿੰਨੀ ਕੀ ਆ ਉਹ ਦਿਲ ਲਾ ਓਏ।
ਦੇਖ ਕੇ ਲਾਈ ਮੈਂ।
ਬਈ ਦੇਖੋ ਨਾ ਤਾਂ ਤੈਨੂੰ ਮੁਫਤ ਮਿਲਣ ਯਾਰ ਇਹ।
ਮੁਫਤ ਤਾਂ ਲੈਂਦੇ ਵੀ ਨਹੀਂ ਨਾ ਦਿੰਦੇ।
ਨਾ ਤੈਨੂੰ 90 ਦੇ ਮਿਲਣ ਇਹ, ਇਹਦੇ ਪੂਰੇ ਦੇ ਮਿਲਣਗੇ ਭਾਈ।
ਪੂਰਾ ਮੇਰਾ ਕਿਹੜਾ ਹੋ ਜੂ ਕੰਮ।
ਹੋ ਜਾਂਦੇ।
500 ਰੁਪਏ ਦੇ ਬਸ।
ਨਹੀਂ ਖੜ ਜਾ ਓਏ, ਮੈਂ ਮੂੰਹੋਂ ਨਾ ਖਰਾਬ ਦਾ ਖਰਾਬ ਹੁੰਦਾ ਖਾ ਕੱਢ ਕੇ ਫਿਰ ਉਹ ਅੱਗੇ ਤਾਂ ਪੂਰੇ 30 ਦੇ ਹੋ ਗਏ ਯਾਰ। ਰੱਖ ਪਰਾਂ, ਬਸ ਬਸ ਬਸ, ਲੈ ਪੈਸੇ ਫੜਾ, ਪੈਸੇ ਫੜਾ, ਬਸ ਬਸ ਖੜ ਜਾ, ਉਹ ਖੜਤਾ ਯਾਰ। ਤੈਂ ਵਧੀਆ ਵਿਕਦਾ ਤੇਰਾ।
ਉਹ ਯਾਰ ਨਹੀਂ ਨਹੀਂ।
ਦੇਣਾ ਨਹੀਂ, ਦਿੰਦਾ ਨਹੀਂ।
ਨਾ, ਮੈਂ 35 ਦੇ ਘੱਟ ਨਹੀਂ।
ਲੈ ਫਿਰ ਆਇਆ ਕਰੀ, ਹੁਣ ਤੂੰ 35 ਦੀ ਵੇਚ ਲਈ।
ਮੈਂ ਨਾ ਵੇਚਣ ਯਾਰ, ਮੈਂ 35।
ਭਾਈ ਰੁਪਈਏ ਵਧੀਆ ਲੱਗ ਗਏ।
ਉਹ ਗੱਲ ਨਾ ਯਾਰ, ਗੁੱਸਾ ਬੜਾ ਕਰਦਾ ਤੂੰ ਯਾਰ।
ਮਰਜ਼ੀ ਲੈ ਜਾ, ਮਰਜ਼ੀ ਲੈ ਜਾ। ਮੈਂ 35 ਦੇ ਘੱਟ ਨਹੀਂ।
ਫੜਾ, ਉਹਦਾ ਕੰਮ ਇਹੀ ਆ ਮੰਡੀ ਚਲਾ ਫੜ ਲੈ। ਹੁਣ ਤੇਰੇ ਮੇਮਣੇ ਵੇਚ ਤੇ ਫੜਤਾ ਲੈ।
ਦੱਸਤਾ ਦੇ।
ਆਦਾ ਫੜ ਲੈ।
ਦੱਸਤਾ ਸਹੀ।
ਆਦਾ ਫੜ ਲੈ ਮੇਰਾ ਬਾਪ।
ਬੋਲ ਤਾਂ ਸਹੀ, ਮੂੰਹੋਂ ਦਾ ਬੋਲ।
ਨਾ ਮੈਂ ਨਹੀਂ ਬੋਲਦਾ।
ਬੋਲੂ ਪੈਸਿਆਂ ਨਾਲ।
ਤੂੰ ਹੱਥ ਦਾ ਕਰ ਬਾਪੂ।
ਲੈ ਤੇਰੇ ਮੇਮਣੇ ਵੇਚ ਤੇ 31,000 ਦੇ।
ਯਾਰ ਮੈਂ 30 ਤੇ ਘੱਟ ਨਹੀਂ ਦੇਣੇ।
30 ਦਾ।
ਉਹ ਬਸ ਰੱਖ, ਉਹ ਰੱਖ ਲੈ ਯਾਰ, ਉਹ ਰੱਖ ਲੈ, ਉਹ ਰੱਖ ਲੈ, ਹੁਣ ਹੱਥ ਆ ਇੰਨਾ ਕਰ।
ਬਾਬਾ ਇਹਨੇ ਪਤਾ ਪੰਚਾਇਤ ਦੀ ਗੱਲ ਮੰਨ ਲਈ ਨਹੀਂ।
ਉਹ ਰੱਖ ਲੈ ਵਧੀਆ ਯਾਰ, ਰੱਖ ਲੈ।
ਕਦਰ ਥੋੜੀ ਹੋਆ।
ਕਸੇ ਫਿਰ ਆਇਆ ਕਰ ਤੁਸੀਂ ਅੱਜ ਬਾਬੇ ਤੂੰ ਕਹਤਾ ਜੱਕ ਲਾ ਹਵਾ ਲੱਗੂ ਯਾਰ, ਫਿਰ ਇਹਨੂੰ ਮਾਰਦੀ ਹੈ ਯਾਰ।
ਲਿਆ ਫੜਾ, ਰਹਿਣ ਦੇ ਬਸ।
ਖੜ ਜਾ, ਖੜ ਜਾ।
ਨਹੀਂ ਨਹੀਂ, ਬਸ।
ਦਿੰਦਾ ਨਹੀਂ ਹੁਣ ਉਹਨੇ। ਸੌ ਹੈ।
500 ਪੈਂਦਾ।
ਉਹ ਸੌ ਹੈ।
ਵੀ 500 ਪਾਇਆ ਸੀ ਵੀ ਵੇਚਣੇ ਨੇ ਗਾਹਾਂ।
ਉਹ ਸੌ ਹੈ, ਸੌ ਖਾ ਫਿਰ ਮੈਂ ਤੂੰ ਕੱਢ ਦਿੰਦਾ ਨਹੀਂ।
500 ਪੈਂਦਾ ਹੁਣ ਉਹਦਾ ਕਿਹੜਾ।
ਉਹ ਖਾਈ, ਉਹ ਸੌ ਖਾਈ, ਖੜ ਜਾ, ਉਹ ਖੜ ਜਾ, ਉਹ ਸੌ ਖਾਈ।
ਉਹ ਯਾਰ ਨਕਾਤੀ।
ਔਰ ਯਾਰ ਉਹ ਨਾ ਫਰਕ ਵੀ ਨਾ ਨਾ ਹੁਣ ਆਇਆ ਕਰੀ ਨਾ ਹੁਣ ਜੇ ਢਲ ਕੇ ਬੋਝ ਕੇ ਬੋਝ ਕੇ ਨਹੀਂ ਉਹ ਤੇਰੇ ਮੇਮਣੇ ਖੜੇ ਨੇ ਲੈ ਤੈਨੂੰ ਲਾ ਦੀ 31,000, ਸਾਢੇ 31 ਦੇ ਹੋ ਗਏ, ਲਾ ਲਾ ਮੱਥੇ ਨਾਲ
ਹੋ ਗਏ ਕਿਉਂ 500 ਪੈਂਦਾ ਦੱਸੇ ਵੀ।
ਹਾਂ।
ਦੇ ਯਾਰ।
ਦੇ ਪੈਸੇ ਫੜਾ ਓਏ।
500 ਪੈਂਦਾ ਵਾ।
ਉਹਦਾ ਕਰ ਦਿਆ ਤੂੰ।
ਹੋ ਗਿਆ ਦੋ ਬੱਕਰੇ।
ਹਾਂ।
ਲਾਲ ਲੋਹੇ।
500 ਮੁੰਡਾ ਹੋਰ ਭਰ।
ਬੱਕਰੇ ਦੇਖ ਸਕਦੇ ਹੋ।
ਉਹ ਤੇਰਾ ਭਰ ਦੇ 500 ਜਿਹੜਾ ਮੈਂ ਲੈਣਾ ਹੈ।
ਹਾਂ।
ਸਮਝਿਆ ਕਰ ਤੂੰ ਆਉਣਾ।
ਹਾਂ, ਆਪੇ ਦਾ ਮੇਰੇ ਸਾਲਾ ਮੇਰੇ ਪੱਟ ਦੁਖਣ ਲੱਗੇ ਗੋਡੇ ਬਣੇ।
ਮਾਰੀ ਮਾਰੀ ਇੱਕ ਹੋਰ।
ਮਾਰ ਦੇ।
ਇੱਧਰ ਮਾਰੀ।
ਉਹ ਖੜ ਜਾ, ਉਹ ਖੜ ਜਾ ਬਾਪੂ, ਤੂੰ ਵਧੀਆ ਰਿਹਾ, ਪੈਸੇ ਗਣ।
ਬਹੁਤ ਵਧੀਆ ਰਹਿ ਗਿਆ ਬੱਕਰੀ ਤਾਂ ਲੰਘ ਗਈ।
ਹਾਂ। ਕਿਉਂ?
ਹੁਣ ਅੱਜ ਹੀ ਬਕਰੀਦ ਹੋ ਗਈ ਇਹਦੀ, ਅੱਜ ਹੀ ਹੋ ਗਈ।
ਆ ਬੱਕਰੀ ਦਾ ਸੌਦਾ ਕਰਾ।
ਇੱਕ ਮਿੰਟ ਕਰਾ ਦੇਣਾ, ਇਹਦੇ ਪੈਸੇ ਪੂਰੇ ਕਰ ਦੇ, ਤੇਰਾ ਸੌਦਾ ਕਰਾ ਦੇਣਾ। ਇਹ ਬਾਹਰ ਨਹੀਂ ਹੈਗੇ ਬੰਦੇ, ਖੜ ਜਾ ਮਾੜ ਜਾ, ਆ ਪੈਸੇ ਪੂਰੇ ਕਰ ਦੇ, ਪਹਿਲੀ ਮੰਡੀ ਬੋਲੇ ਪੈਸੇ ਰੋਲ ਕੇ ਦੀ। ਕਿਉਂ ਆਇਆ ਬਾਈ, ਰਕਮ ਦਾ ਕੰਮ ਹੈ, ਤੁਹਾਡੇ ਘੱਟ ਵਧਣ ਲੱਗੇ ਕਿਉਂ ਵੀ?
50 ਕਰਕੇ ਫੜਾ ਦੇ।
ਆ ਕਿੰਨੇ ਹੋ ਗਏ?
15 ਹੋ ਗਏ ਜੀ ਇਹ।
15 ਇਹ ਬਸ।
9000।
15 ਇਹ ਇੱਧਰ ਫੜਾ ਦੇ ਵੀਰੇ।
ਇਹ ਇੱਧਰ ਅੱਡ ਰੱਖ ਲੈ। ਕਿਹੜਾ ਬੰਦਾ ਬਾਪੂ ਹੈਂ?
ਇਹ 500 ਆ।
1000।
ਯਾਰ।
ਤਲਾ ਗਣ ਲੈਣ ਦੇ।
ਆਹੋ, ਆ 10।
12, 13, 14, 15, 16, 17, 18, 19, 20।
ਹਾਂ, ਅੱਛਾ, ਇੱਕ ਕੱਢੀ ਦੇ ਦੇ ਆਹ, ਚੱਲ ਅੱਗੇ ਕਹਾ ਲਾ ਲਾ। ਇਹ ਬੱਕਰਾ ਹੂ। ਆ ਦੋਨੇ ਦੱਸ ਦੇ ਆਹ।
ਇੱਕ ਲੈ ਲੈ, ਆ ਲੈ ਲੈ ਜੇ।
ਦੇ ਦੇ ਆਹ ਗੱਲੀ ਦਾ।
ਤੇ ਨਹੀਂ 12,000 ਦਾ।
ਉਹ 12 12 ਕਰੀ ਤੂੰ ਵੇਚ ਕੇ ਪਰਾਂ ਕਰ ਯਾਰ ਜੇ ਵੇਚਣੀਆਂ ਨੇ।
ਵੇਚਣੀ ਆ, ਇਹ ਤਾਂ ਥੋੜੋ ਵੇਚ ਦੇਣੀ ਕਿ ਬਸ।
ਦੋਨਾਂ 12 ਦੇ ਦਈਏ।
ਨਹੀਂ।
ਉਹੀ 12 ਵਜੇ ਪਏ ਨੇ।
ਦੋਨਾਂ 12।
12 ਤਾਂ ਊਂ ਵੱਜੇ ਪਏ ਨੇ ਮੇਰੇ ਯਾਰ।
ਹੈ ਬਾਈ।
ਤੂੰ 12 12 ਕਰੀ ਜਾਂਦਾ, 12 ਊਂ।
ਲੈ ਫੜ।
ਨਹੀਂ ਜੀ।
ਹੈ?
ਦੋਨੇ ਨਹੀਂ।
ਦੋਨਾਂ 12।
ਨਹੀਂ ਜੀ।
ਹੋ ਫਿਰ ਸਹੀ ਟਾਈਮ ਤੇ ਆ ਯਾਰ, ਜੇ ਦੋਨੀ ਚੱਕ ਦੇਣ ਤੇਰੀਆਂ ਆਹ।
ਹਾਂ, ਦੇਖੀ ਜਾਊਗੀ।
20,000 ਰੁਪਏ ਦੇ ਦੋ।
20 ਬੂੰ ਛੱਡ ਯਾਰ, ਆਹ ਫੜ ਯਾਰ, 13,000 ਦੇ।
ਦੋਨਾਂ ਦੇ?
ਹਾਂ।
ਨਹੀਂ ਅੰਕਲ।
ਉਹ ਇੱਧਰ ਦਾ ਖੜ ਜਾ, ਤੈਨੂੰ ਮੈਂ ਖਾਂਦਾ ਤਾਂ ਨਹੀਂ।
ਹੋਰ ਹੀ ਖੜਾ ਮੈਂ।
ਤੇਰੇ ਖੜ ਜਾ।
ਉਹ ਪੈਸੇ ਫੜਾਈ ਜਾਂਦੇ, ਉਹਦੇ ਪੈਸੇ ਫੜਨੇ ਹੀ ਨਹੀਂ।
ਤੂੰ ਫਿਰ ਫਰੀ ਮੁਫਤ ਦੇ ਦੇ।
ਪੈਸੇ ਤਾਂ ਨਾ ਫੜ, ਜੇਬ 'ਚ ਪਾ ਲਾ ਹੱਥ।
ਦੇਣਾ ਕਿੰਨੇ ਮੇਰੇ ਕੰਨ ਦਾ ਕੇ ਬੋਝ ਕੇ ਦੇਣੇ ਕਿੰਨੇ ਜਾਣੇ?
ਦੱਸਿਆ ਤਾਂ ਹੈ।
ਮੇਰੇ ਦੇ ਤਾਂ ਬੋਝ ਕੰਨ ਦਾ।
ਉਹ ਆ ਗਿਆ ਸਾਡੇ ਕੋਲ।
ਕੌਣ ਤੇਰਾ ਕੌਣ ਆ ਮਾਲਕ ਨਾਲ? ਉਰੇ ਆ ਬਾਈ, ਤੂੰ ਆ ਯਾਰ, ਉਰੇ ਆ ਬਾਈ।
ਫਿਰ ਤਾਂ ਚਾਚਾ ਉਹ ਲੈ ਲਾਂਗੇ।
ਹੈਂ?
ਫਿਰ ਤਾਂ ਇੱਥੇ ਕਿ ਤਾਂ ਉਹ ਆਇਆ ਪਿਆ ਗਾ, ਫਿਰ ਤਾਂ ਹਜ਼ਾਰ ਖੰਡ ਹੋਰ ਪਾ ਕੇ ਉਹ ਲੈ ਲਾਂਗੇ। ਉਹ ਨਿੱਗਰ ਤਾਂ ਹੈਗੀ ਇਹਨਾਂ ਨੂੰ।
ਖੜ ਜਾ ਇੱਕ ਮਿੰਟ, ਉਹ ਕਿੰਨੇ ਦੇਣੇ ਨੇ ਯਾਰ?
ਦੋ ਪੱਠ।
ਦੋ ਪੱਠਾਂ ਦੇ ਵਿੱਚੋਂ ਲੈਣੀਆਂ ਨੇ। ਹਾਂ।
ਹਾਂ।
ਮੈਂ ਸਹੀ ਦੱਸਾਂ ਤੁਹਾਨੂੰ?
ਹਾਂ, ਦੱਸ।
20,000 ਲੈਣਾ।
ਵੀਹ ਤਾਂ ਇਹ ਕਹੀ ਜਾਂਦਾ ਹੈ।
20,000।
ਹਾਂ।
20 ਤਾਂ ਇਹ ਕਹੀ ਜਾਂਦਾ ਹੈ।
ਤਾਂ ਫਿਰ ਸਹੀ ਹੋ ਕਿਹਾ, ਉਹ ਗਲਤ ਥੋੜ੍ਹਾ ਨਾ ਕਿਹਾ।
ਘੱਟ ਵੱਧ।
ਨਹੀਂ ਹੋਣਾ।
ਪੂਰੀ ਛਾਉਣੀ ਹੈ।
ਨਹੀਂ, ਹਾਂ।
ਉਹੀ ਬੋਲੀ ਨਾ, ਉਹੀ ਤੂੰ ਬੋਲੀ ਜਾਂਦਾ।
20,000 ਦਾ ਇਹ ਮੰਗਦਾ ਹੈਗਾ।
ਮੰਗਦਾ ਤਾਂ ਉਹੀ ਆ, ਮੈਂ ਗਲਤ ਥੋੜ੍ਹਾ ਨਾ।
ਇਹੋ ਜਿਹੀ ਗੱਲ ਕਰਦਾ ਹੈਗਾ ਯਾਰ। ਤੁਸੀਂ ਕਿੰਨੇ ਲਾਏ ਨੇ?
ਤੇ ਮੇਰਾ ਕੁਛ ਮਰਜ਼ੀ ਲਾਤਾ ਯਾਰ, ਹਜੇ ਗੱਲ ਪਰਦੇ ਚ ਹੈ।
ਚਾਚਾ ਜੀ ਪਰਦੇ 'ਚ ਗੱਲ ਕਰਦਾ ਹੈਗਾ।
ਲੱਤ ਨੂੰ ਇੱਕ ਕਹਿ ਕੇ ਜਾਊਂਗਾ, ਜਿਹਦਾ ਹੁਸ਼ਿਆਰ ਹੋਇਆ ਫਿਰ ਸਾਈ ਫੜ ਲਿਆ, ਨਹੀਂ ਫਿਰ ਤੂੰ ਖੜਾ ਰਹੀਂ। ਕਿਹੜੇ ਕਿਹੜੇ ਪੱਠਾਂ ਨੇ ਉਹ?
ਦੋਏ ਲਵੀ ਖੜੀਆਂ ਨੇ।
ਆਹ ਤਾਂ ਬੱਕਰੀ ਹੈ, ਇੱਕ ਆਹ ਹੈਗੀ, ਕੋ ਕਾਲੀ ਜੀ ਪਹਿਲੇ ਖੜੀ ਹੈ। ਲੈ ਫੜ, ਕੋਈ ਫੜੂ, ਲੈ ਫੜ ਓਏ।
ਪਹਿਲਾਂ ਗੱਲ ਤਾਂ ਮੁਕਾ ਲਓ ਸਾਈ। ਤਾਂ ਹੀ ਫੜ, ਸਾਈ ਫੜ ਲੈਣਾ, ਕੋਈ ਗੱਲ ਨਹੀਂ, ਭੱਜਣ ਲੱਗੇ ਆ।
ਆ ਫੜ ਤਾਂ ਲੈ। ਜਾਂ ਮੈਂ ਕਹਿੰਦਾ ਤੁਹਾਡੇ ਕੋਲੋਂ ਕਮਾ ਲੋਗੀ, ਸਹੀ ਤਾਂ ਫੜ ਲੋ।
ਮੋੜ ਦਿਓ ਤੁਸੀਂ ਫਿਰ ਮੁੜ ਜੂ ਉਹ।
ਮੇਰਾ ਮੋੜ ਦੇ 500 ਰੁਪਿਆ। ਲੈ ਫੜ, ਆ ਫੜ, ਜਾਂ ਪੂਰੇ 15,000 ਦੇ ਪਾ ਯਾਰ।
ਨਹੀਂ ਹੋਣਾ।
ਲੈ ਬਾਈ ਓਏ।
ਨਹੀਂ ਹੋਣਾ।
ਘੱਟ ਰਿਹਾ ਹਜੇ ਵੀ।
ਨਹੀਂ ਹੋਣਾ।
ਹੋ ਕਿੰਨੇ ਹੋਊ ਫੇਰ, ਕਿੰਨੇ ਹੋਊਗਾ? ਉਰੇ ਆ, ਉਹ ਕਿੰਨੇ ਹੋਊਗਾ? ਉਰੇ ਆ, ਉਰੇ ਆ, ਫਿਰ ਕਿੰਨੇ ਹੋਊ? ਆਹ ਦੂਜੇ ਬੰਦੇ ਨਾਲ ਬਾਹ ਪੈ ਗਿਆ ਯਾਰ। ਕਿੰਨੇ ਹੋਊਗਾ?
ਅੰਕਲ ਦੱਸਤਾ ਤੁਹਾਨੂੰ ਸਹੀ ਰੇਟ 10 20,000 ਦੱਸਿਆ ਨਾ।
ਹਾਂ।
ਤੁਸੀਂ ਘੱਟ ਦੇ ਦਿਓ 500, ਹੋਰ ਕੀ।
ਯਾਰ ਮੈਂ ਤੈਨੂੰ 15 ਲਾਤਾ ਹੁਣ।
ਨਹੀਂ ਹੋਣਾ।
ਤੂੰ ਬਸ ਹੋਰ ਤੂੰ ਉਰੇ ਆ, ਵਿਗੜਿਆ ਮੈਂ ਉੱਥੇ ਕੀ ਹੈ? ਤੂੰ ਬਸ ਹੋਰ ਪਾ ਲਾ ਯਾਰ।
ਨਹੀਂ, ਨਹੀਂ ਹੋਣਾ, ਉਹ ਤੋਂ ਘੱਟ ਨਹੀਂ ਹੋਣਾ।
ਹੈਂ? ਜਮੀ ਸੌ ਹੈ?
ਨਹੀਂ।
ਚੱਲ ਗਾਹਾਂ ਦੇਖ ਲੈਨੇ,
ਉਹ ਖੜ ਜਾ, ਸੌ ਹੈ ਤੇਰੀ?
ਸੌ ਆ ਬਸ।
ਗਾਹਾਂ ਦੇਖ ਲੈਨੇ ਆ, ਰਹਿਣ।
ਸੌ ਹੈ?
ਹਾਂ।
ਲੈ ਫੜ, ਗਾਹਾਂ ਤਾਂ ਨਹੀਂ ਵੇਚ ਲੂ ਯਾਰ ਇਹ, ਖੜ ਜਾ ਪੁੱਤ।
ਮੈਂ ਕਹਿਣਾ ਰਹਿਣ ਦੇ।
ਤਾਂ 16 ਦੇ ਦੇ ਯਾਰ, 16,000 ਦੇ ਦੇ ਯਾਰ, ਗਣ ਪੈਸੇ ਨੂੰ ਯਾਰ ਫੜਾ।
ਦੇ ਦੇ ਬਾਈ ਹੁਣ।
ਫੜਾ ਫੜਾ ਪੈਸੇ ਫੜਾ।
ਖੜ ਜਾ।
500 ਹੋਰ ਪੈ ਗਿਆ ਹੁਣ।
ਫੜਾ ਪੈਸੇ।
ਪੈਸੇ ਤਾਂ
ਆ ਬਹੁਤ ਨੇ ਉਹਦੀ, ਖੜ ਜਾ।
ਦੇ ਦੇ।
ਸੀ ਅੰਕਲ।
ਉੱਪਰ ਨਹੀਂ ਪੈਸੇ ਲੱਗਦੇ। ਉਹ ਦੇ ਦੇ ਯਾਰ।
ਇਹ ਤੂੰ ਕਹੇ ਲੈ ਪੈਸੇ ਬਹੁਤ ਨੇ, ਦੇ ਦੇ ਬਠਾ।
ਪੈਸੇ ਤਾਂ ਦੇ ਕੇ ਫੜਾਂਗੇ, ਪੈਸੇ ਤਾਂ ਦੇ ਕੇ ਫੜਾਂਗੇ ਇਹਨਾਂ ਨੂੰ।
ਵੇਚਣੇ ਹੈਗੇ ਤਾਂ ਖੜਾ ਕੇ ਲੈ ਵੀ ਜਾਣੇ ਨੇ, ਉਹ ਗੱਲ ਹੋ ਜੂ।
ਉਹ ਦੇ ਦੇ, ਵਧੀਆ ਰਹੇਗਾ। ਹੈਂ?
ਮੇਰੀ ਕਹਿਤੀ ਸੌਦੇ ਕਹਿਤੀ।
ਹੁਣ ਤਾਂ ਕੋਈ ਫਰਕ ਨਹੀਂ, 19 21 ਦਾ ਵੀ ਨਹੀਂ ਹੈਗਾ ਯਾਰ।
ਜਿਹੜਾ ਬਈ ਘਰ ਕਰ ਤੂੰ ਗਰੀਬ ਬੰਦਾ, 1000 ਰੁਪਏ ਵਧੀਆ ਨੇ।
ਵਧੀਆ ਪੈਸੇ ਲੱਗ ਗਏ।
ਤੂੰ ਬੰਦਾ ਪੈਸੇ ਵਧੀਆ ਲਾ ਕੇ ਆ ਭਈਆ ਕਹਾਂ, ਆ ਭਈਆ ਹੁਣ ਜਾਂ ਕਹਾਂ ਜਾਈਏ।
ਲੈ ਜਾਵੇਂ।
ਲੈ ਫੜਾ 500 ਰੁਪਈਆ।
ਤੇਰੇ ਹੀ ਲਾਤਾ ਹੁਣ ਤਾਂ ਕੰਮ।
ਗਾ ਠੀਕ ਹੈ ਜੀ।
ਗੇੜਾ ਕੱਢਣ ਆਇਆ ਹੋਇਆ, ਰਹਿਣ ਦੇ ਚਾਚਾ, ਆ ਜਾ।
ਕਾ ਕਿਵੇਂ ਆ?
ਠੀਕ ਹੈ ਜੀ। ਕੋਈ ਹੈਗੀ ਮੇਮਣੀ ਛੱਡੀ ਛੋਟੀ ਐ।
ਐ ਕੀ ਮੰਗਲਾ ਜਾਂ ਫੰਟਰ ਫੰਟਰ ਦੇ।
ਇਹ ਤਾਂ ਭਾਅ ਨਹੀਂ ਬਣਨਾ।
ਆਹ ਦਵਾ ਦੇ ਦੋ ਲਾਲ ਜੀਆਂ।
ਉਹ ਨਿੱਕੀਆਂ ਨੇ ਯਾਰ।
ਉਹ ਵੱਡੀਆਂ।
ਛੋਟੀਆਂ ਨੇ। ਹਾਂ, ਛੋਟੀਆਂ ਨੇ ਯਾਰ, ਇਹ ਛੋਟੀਆਂ ਨੇ।
ਇਹ ਹੈਗੇ ਆ ਕਿ ਉੱਧਰ ਜਾ ਰਹੇ।
ਕਾਰੀ ਇੱਕ ਸ਼ੇਰੀ।
ਛੋਟੀਆਂ ਨੇ।
ਉਹ ਫਿਰਦੀ ਆ ਪਰਾਂ, ਉਹ ਵੀ ਪੱਠੇ, ਉਹ ਵੀ ਪੱਠੇ ਪਰਾਂ ਫਿਰਦੀ ਪਈ।
ਆਹ ਕੀ ਆ ਪਟੇ ਵਾਲੀ?
ਆਹੀ ਇਹਨੇ ਪੱਠੇ।
ਇਹ
ਦੋ ਦੰਦ ਆਈ।
ਹੈ।
ਦੋ ਦੰਦ।
ਇੱਕ ਆਹ ਲਾਲ ਹੋਈ ਪੱਠ।
ਚੱਲਣਗੀਆਂ ਬਈ ਆਪਣੇ ਇਹ। ਇੱਕ ਆਹ।
ਆ ਲਾਲ ਲੋਹੀ ਜੀ ਦੇਖ।
ਆ ਪੱਠਾਂ ਹੀ ਆ ਸਾਰੀਆਂ।
ਇੱਕ ਆਹ ਸ਼ੇਰੀ ਦੀ।
ਆ ਚੱਲ ਗਈ ਵੀ ਫੇਰ।
ਕੱਲੀ ਚੱਲੂ ਇਹ।
ਕੱਲੀ ਚਲਾ ਦਾਂਗੇ ਜਾਂ ਜੋੜੀ ਕਰ ਲਾ।
ਆ ਦੋਨਾਂ ਦਾ ਕਿੰਨੇ ਪੈਸੇ ਨੇ ਓਏ?
ਆ ਲਾਲ ਜੀ ਕੀ ਹੈਗੀ?
ਕਿਹੜੀ ਵੀਰੇ?
ਲਾਲ ਜੀ।
ਇਹ ਵੀ ਪੱਠੀ ਹੈ।
ਕਾਲੀ ਪਾਲਾ ਚ ਇਹ ਪਾਲਾ, ਬਸ ਦੋਏ ਕਰ ਆ ਦੇ ਦੇ।
ਲੈਣੀ ਹੈ ਕਾਹਦੇ ਵਾਸਤੇ ਬਾਈ?
ਇਹਦਾ ਜਾ ਕੇ ਵੱਢਣਗੇ।
ਕਿਉਂ?
ਤੂੰ ਲੈਣਾ ਕੀ ਹੈ?
ਤੈਨੂੰ ਕੁਛ ਹੀ ਕਰਦੇ ਲਾ ਕੇ 10 ਮੁੱਲ 10 ਆ ਜੋੜੀ ਦਾ।
ਹਾਂ, ਫਿਰ ਤੂੰ ਭਕਾਈ ਕਰੀ ਜਾਣਾ ਯਾਰ।
ਬਸ ਸ਼ੇਰੀ ਤੇ ਆ ਦੇ ਲੋਹੀ ਜੀ।
ਇਹਦਾ ਜਾ ਕੇ ਵੱਢਣਗੇ।
ਆ ਜੋੜੀ ਦਾ ਅੱਜ 10 ਮੁੱਲ ਕਰ।
35,000।
ਉੱਥੇ ਰੈਡੀ ਯਾਰ। ਇਹ ਰੱਖਣ ਦੇ ਸਭ ਤੋਂ ਪੈਸੇ ਮੰਗਦੇ ਯਾਰ, ਸੁੱਖ ਦੇਣੀ ਯਾਰ।
ਉਹੀ ਤਾਂ ਗੱਲ ਹੈ, ਤਾਂ ਹੀ ਤੈਨੂੰ ਆਖੀ ਜਾਂਦਾ।
ਹਾਂ।
ਵੀਰੇ, ਕੋਈ ਗੱਲ ਨਹੀਂ, ਮੈਂ ਤਾਂ ਕੋਈ ਚੱਕਰ, ਤੁਸੀਂ ਦੱਸ ਦਿਓ ਮਹਾਰਾਜ। ਦੋ ਦੋ ਦੰਦ ਪੱਠਾਂ।
ਕਿੰਨੇ ਮੰਗੇ ਨੇ?
35 ਮੰਗਦੇ ਜੋੜੀ ਦਾ।
ਉਹ ਥੋੜੀ ਅੜੀ ਰਹਿ ਗਈ, ਐਡੇ ਐਡੇ ਪਠਾਨੇ ਕੀ ਆ ਛੱਡੇ ਇਹ।
ਕਿੰਨੇ ਲਾ ਕਿੰਨੇ ਲਾ?
ਐਡੀ ਦਾ ਰਹੀ ਹੈ, ਇਹਦੇ ਕਿੰਨੇ ਦਿਨੇ ਆ?
16,000 ਰੁਪਇਆ ਲੱਗ ਗਿਆ ਸੀ।
ਲੈ ਇੱਕ ਦਾ।
ਦੋ ਦਾ।
ਆਹ ਕਿੰਨੇ ਦਿਨੇ ਦੀ ਐਡੀ ਹੈ?
ਇਹਦਾ ਸੂਈ ਹੈ।
ਇਹ ਤਾਂ ਬੱਕਰੀ ਆ।
ਪਾਠੇ ਖੀਰੀ ਆ ਵੇਖ।
ਉਹ ਲੱਗਣੀ ਥੱਲੇ ਫਾਂ ਕਿਹੜੇ ਕਿਹੜੇ ਨੇ।
ਇਹ ਤਾਂ ਦੇਖ ਲਾ, ਬੱਚੇ ਤਾਂ ਤੇਰੇ ਨਾਲ।
ਉਹ ਯਾਰ ਤੂੰ।
ਤੂੰ ਤਾਂ ਭੈਣ ਤੋਂ ਗਾਣੀ ਵਾਲੀਆਂ ਤਾਂ।
ਗਾਨੀਆਂ ਵਾਲੀਆਂ ਸਾਰੀਆਂ ਤੂੰ ਨਹੀਂ।
ਹਾਂ, ਹੋਰ ਦੇ ਦੇ, ਕੋਈ ਨਹੀਂ, ਬਿਨਾਂ ਗਾਨੀ ਵਾਲੀਆਂ ਦਿਖਾ।
ਓਏ ਉਹ ਦੇਖੀ ਉਹਨਾਂ ਦਾ ਕੀ ਆਹ।
ਤੇਰੇ ਹਿਸਾਬ ਨਾਲ ਦੇ।
ਉਹ ਵਕੀਲ।
ਛੱਡ ਦੇ ਓਏ ਉਹ ਪੱਠ।
ਠੀਕ ਹੈ।
ਆ ਕੀ ਆ ਓਏ?
ਆ।
ਠੀਕ ਹੈ।
ਠੀਕ ਹੈ ਵੀਰੇ।
ਚੱਲ ਰੇਟ ਕਰ ਇਹਨਾਂ ਦਾ।
ਬੋਲ।
ਬੋਲ, ਕੀ ਮੰਗਣਾ?
ਹਾਂ, ਦੱਸ ਯਾਰ, ਸਹੀ ਯਾਰ।
30 ਦੀਆਂ ਲੈ।
ਹੈਂ?
30 ਦੀਆਂ।
20 ਦੀਆਂ?
30 ਦੀਆਂ।
ਜਾਂ 30 ਤੇ ਜੰਨੇ ਕੀ ਆ 30 ਜਨਾ ਯਾਰ।
ਤੁਸੀਂ ਦੱਸ ਦਿਓ ਮਹਾਰਾਜ, ਤੁਸੀਂ ਦੱਸ ਦਿਓ ਬਾਊ ਜੀ।
ਮੈਂ ਫੇਰ ਨਾ ਮੇਰੇ ਕੋਲ ਬੰਨ ਯਾਰ।
ਅੱਗੇ ਉਹਨੇ ਹੱਥ ਬਣਾ ਦੇ ਪਹਿਲਾਂ।
ਕੀ ਰੇ?
ਵੇਚਣ ਤੇਰੇ।
ਨਾ ਨਾ, ਆਪਾਂ ਮੈਂ ਉਹਦਾ ਕਿਸੇ ਨਿਬੜ ਗਿਆ ਹੈ।
ਉਹ ਛੱਡੋ ਤੁਸੀਂ ਆ।
ਲੈ ਫੜ, ਕਿੰਨੇ ਲਾ ਦਈਏ?
ਖੜ ਜਾ ਪਹਿਲਾਂ।
ਦੁੱਗੀ ਹੈ, ਦੁੱਗੀ ਦੁੱਗੀ ਦੁੱਗੀਆਂ ਦੋਨੇ।
ਦੰਦ ਦੰਦ ਪਟ ਕੇ ਦੇਖ ਯਾਰ।
ਦੋ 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 ਦੋ।
ਮੁੱਲ ਤਾਂ ਖੀਰੀਆਂ ਵਾਲਾ ਮੰਗਿਆ ਬਾਈ ਨੇ।
ਦੋਨੇ ਪਾ ਕੇ ਬਹਿ ਜੀ ਕਹਿ ਨਹੀਂ, ਦੁੱਗੀਆਂ
ਚੱਲ ਜੈ ਜੈ, ਦੱਸ ਕਿੰਨੇ ਦੇ ਦੇਣੀਆਂ ਨੇ ਫਿਰ?
ਯਾਰ ਖੀਰੀਆਂ ਲੈਣੀਆਂ, ਖੀਰੀਆਂ ਵਿਖਾ ਨਾ ਤੂੰ।
ਆ ਦੋਨੀ ਲੈਣੀ ਯਾਰ ਆਹ।
ਸਾਨੂੰ ਤਾਂ ਜੇ ਚੌਕੀਆਂ ਦੇ, ਤੂੰ ਠੱਗੀਆਂ ਦੇ, ਕੋਈ ਚੱਕਰ ਨਹੀਂ। ਤੈਨੂੰ ਦੱਸ ਦਿੰਦਾ, ਬੱਕਰੀ ਲੈਣੀ ਲੈਣੀ ਆ, ਪੱਠਾ ਯਾਰ, ਬੱਕਰੀ ਕਿਵੇਂ ਚੱਲ ਜੂ ਪੱਠ ਵਾਲੇ ਥਾਂ?
ਬੱਕਰੀ ਲੈ ਜਾ ਫਿਰ। ਚੱਲ ਹੋਰ ਵੀ ਬਾਈ।
ਕਿੰਨੇ ਪੈਸੇ ਕਰਨਾ ਤੂੰ ਯਾਰ?
ਮੈਂ 30,000 ਜੋੜੀ ਦਾ।
30 ਦੇ ਤਾਂ ਹੈ ਹੀ ਨਹੀਂ ਯਾਰ ਇਹ।
ਤੁਸੀਂ ਦੱਸ ਦਿਓ ਬਾਈ, ਵਜਨ ਦੇ ਹਿਸਾਬ ਨਾਲ ਹੀ ਆਈ।
18,000 ਦੀਆਂ ਲੈ ਜੀ। ਹੋਰ
ਵਾਲੇ ਪਿੱਛੇ
ਤੂੰ ਦੱਸ ਦੇ, ਅਸਲੋ ਅਸਲੀ ਗੱਲ ਕਰ ਲੈਣ ਦੇ ਨਾਲ ਹੀ।
ਇੱਕੋ ਹੀ ਗੱਲ।
ਹਾਂ।
ਹਾਂ, ਪਾਣੀ ਚ ਮਧਾਣੀ ਨਾ ਪਾਈ, ਗੱਲ ਇੱਕੋ ਕਰਦੇ, ਦੇਣੀ ਆ ਦੇ ਦੇ, ਨਹੀਂ ਲੈ ਰਹਿਣ ਦਾਂਗੇ, ਹੋਰ ਦੇਖ ਲਾਂਗੇ।
ਜਮਾ ਛੰਡ ਕੇ ਦੱਸੂਗਾ ਯਾਰ, ਜਮਾ ਤੂੰ ਸੁੱਖ ਦੇਣੀ ਹੈ, ਮੇਰੀ ਗੱਲ ਸੁਣ ਲੈ।
ਗਰਮੀ ਪਹਿਲੀ ਬਹੁਤ ਹੈ।
ਠੀਕ ਆ, ਪੱਠਾ 13,000 ਨੂੰ ਲੈ ਜਾ, 26,000 ਦੀ।
26 ਦੀਆਂ ਲੈ ਕੇ ਬਤੰਦਰਾ ਕੀ
ਆ ਫੜ ਸਾਈ ਯਾਰ।
ਜਮਾ ਜਮਾ ਬਈ ਹੁਣ
ਸਿੱਧੀ ਗੱਲ
ਆ ਫੜ ਸਾਈ, ਆ ਸਾਈ ਫੜ।
ਕੱਢਾਂਗੇ।
ਨਹੀਂ,
ਪੱਠਾ ਲਵੇ।
ਉਹ ਕਹ ਹਾਂ, ਇਹਨੂੰ ਲੈ 18,000।
ਤੂੰ ਆਪ ਤਾਂ ਦੇਖਣਾ ਗਿਆ।
ਹੋਰ ਮੈਂ ਫਿਰ ਇੱਕ ਉਹ ਪਾ ਲੂੰਗਾ।
ਕੋਈ ਨਾ ਵੀਰੇ।
ਨਾਲੇ ਹੌਲ ਇਹ ਹੌਲੀਆਂ ਨੇ।
ਹੈਂ?
ਨਹੀਂ ਬਾਈ।
ਚੱਲ ਫਿਰ ਤੇਰੀ ਮਰਜ਼ੀ ਆ ਹੁਣ ਯਾਰ, ਕੀ ਮੈਂ ਕਰਾਂ ਕੀ ਹੁਣ ਯਾਰ ਰੱਖਿਆ।
ਇੱਕ ਇੱਕ ਇੱਧਰ ਉੱਧਰੋਂ ਲੈ ਲਾਂਗੇ, ਉਹ ਫਿਰ ਬਣੀ, ਉਹ ਬਣੀ ਪਈ ਆ, ਉਹ ਜਮਾਂ ਹੀ ਸੌਦਾ ਪੱਕਾ ਹੀ ਆਪਣਾ ਮੰਨ, ਉਹ ਲੈ ਲਾਂਗੇ ਇੱਕ, ਇੱਕ ਹੋਰ ਦੇਖ ਲਾਂਗੇ, ਕਾਹਨੂੰ ਮਰਦਾ।
ਉਹ ਜਦ ਉਹ ਬਣ ਜੂ ਕੋਈ। ਉਹ ਦੇ ਦੇ ਯਾਰ।
ਕਾ ਕੱਲੀ ਮੋਟੀ ਪਾਲਾ ਫਿਰ।
ਬਾਈ ਪੱਠਾ ਤੇ ਵੇਖ ਲੈ ਵੀਰੇ।
ਧੱਕਾ ਨਾ ਕਰ ਚਾਚਾ, ਆ ਜਾ।
ਚੱਲ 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 ਫਿਰ।
ਮਾੜਾ ਘੁੰਮ ਫਿਰ ਲਈਏ ਜਦੋਂ ਨਾ ਮੇਰੀ।
ਚੱਲ ਚੱਲ ਫੜ।
ਓ ਪੱਠ ਵੇਲਾ ਕਿੱਡੀ ਨਹੀਂ ਯਾਰ, ਸਾਰੀਆਂ ਵਿਕੀ ਜਾਂਦੀਆਂ, ਰਹਿਣ ਦੇ, ਮੈਂ ਨੀ ਦੇਣੀ।
ਆ ਭੈਣ ਮਰਨ।
ਹਾਂ, ਉਹ 12 ਦੀ ਕਹਦੀ ਮਹਾਰਾਜ।
ਚੱਲ ਖੜ ਜਾ, ਉਹ ਖੜ ਜਾ, ਲਿਆ ਬਸ।
12 ਦੀ ਕਹਦੀ।
ਉਹ ਖੜ ਜਾ,
ਹੁਣ ਮੈਂ ਇੱਧਰ ਤੋਂ ਲੈ ਲਈ ਰੁਪਈਆ।
ਔਰ ਇੱਕ ਮਿੰਟ ਗੱਲ ਸੁਣ, ਓ ਇੱਕ ਮਿੰਟ ਖੜ ਜਾ ਬਾਈ।
ਉਹ ਖੜ ਜਾ। ਛੱਡ ਛੱਡ ਦਾ ਸੀ ਕਰਦੇ ਹਾਂ, ਛੱਡ ਦਾ।
11 ਦੀ।
ਨਹੀਂ ਬਸ ਹੋ ਗਈ, ਹੋ ਗਈ। ਉਹ ਸਾਢੇ ਦਸ ਦੀ ਹੋ ਗਈ ਬਾਈ ਇਹ। ਖੜ ਜਾ ਯਾਰ, ਪੈਸੇ ਗਰੀਬਾਂ ਪੈਸੇ ਨੂੰ ਬਾਈ ਨੂੰ ਆਇਆ। ਉਹ ਤੇਰੀ ਇਹ ਹੋਰ ਗਈ ਬਾ ਖੜ ਗਏ। ਆਇਆ ਉੱਦਾਂ ਕੀ ਮੰਗੇ ਜੋੜੀ ਦਾ?
ਹੁਣ ਇਹਨਾਂ ਨੂੰ ਕਿਉਂ ਫਿਰ ਪਿੱਛੇ ਵਾਲੇ
ਦੋਨੇ ਦੰਦ ਦੰਦ ਪੱਟੀ ਉਹਨਾਂ ਦੇ।
ਦੰਦ ਤਾਂ ਪੱਟ ਆ, ਪੱਠੀ ਨੂੰ ਕੱਪਣ ਲੱਗਦੀ ਯਾਰ।
ਝੂਠ ਨਾ ਮਾਰਦੇ, ਸੁੱਖ ਦੇਣੀ ਯਾਰ ਇਹਨੇ।
ਨਹੀਂ ਯਾਰ, ਝੂਠ। ਮੈਂ ਜ਼ਿੰਮੇਵਾਰੀ ਨਾਲ ਲੈ ਕੇ ਜਾਊਂ।
ਜ਼ਿੰਮੇਵਾਰੀ ਸਦੀਕ ਹੈ।
ਬਾਈ ਮੇਰੀ ਜ਼ਿੰਮੇਵਾਰੀ ਨਹੀਂ ਹੈਗੀ।
ਆਈ ਇਹਨਾਂ ਨਾਲ ਫਿਰ ਇਹ ਕਹੀ ਜਾਂਦੇ ਨੇ ਜ਼ਿੰਮੇਵਾਰੀ।
ਆਹ ਲਾਈਵ ਚੱਲੀ ਜਾਂਦਾ ਦੇਖ।
ਹਾਂ, ਇਹ ਜ਼ਿੰਮੇਵਾਰੀ ਲੈਂਦੇ ਨੇ, ਕਹਿੰਦੇ ਗੱਭਣ ਹੈਗੀ, ਅਸੀਂ ਵੱਢਾਂਗੇ ਬਸ।
ਅਸੀਂ ਲੈਨੇ ਆ, ਅਸੀਂ ਲੈਨੇ, ਅਸੀਂ ਲੈਨੇ ਆ,
ਤੈਨੂੰ ਐਂ ਕਹਦੇ ਗੱਭਣ ਨਿਕਲੇਗੀ ਬਾਈ।
ਇਹਨੇ ਸੁੱਖ ਦੇਣੀ ਆ ਬਾਈ।
ਅਸੀਂ ਲੈਨੇ ਆ ਜ਼ਿੰਮੇਵਾਰੀ।
ਤੇ ਉਹ ਕੰਮ ਨਾ ਕਰੀ, ਮੇਰੀ ਜ਼ਿੰਮੇਵਾਰੀ ਨਹੀਂ ਹੈਗੀ ਬਾਈ।
ਅੱਛਾ।
ਸ਼ੇਰਾ ਅੱਬਾ ਆਪਣਾ ਬਣ ਜੂਗਾ, ਮੇਰੀ ਜ਼ਿੰਮੇਵਾਰੀ ਕੋਈ ਨਹੀਂ ਹੈਗੀ।
ਜ਼ਿੰਮੇਵਾਰੀ ਲੈਨੇ ਆ ਯਾਰ।
ਫੇਰ ਹੀ ਤਾਂ ਚੱਲ ਕੋਈ ਨਹੀਂ, ਇਹਨਾਂ ਦੀ ਤਾਂ
ਹਾਂ, ਤੋ ਮੈਂ ਕਰਾਂ ਨਾ ਰੱਖ
ਸਾਡਾ ਮੁੱਲ ਬਣੂ ਕਿ ਨਾ ਇਹਨਾਂ ਨਾਲ ਮੁੱਲ ਤਾਂ ਕਰ।
ਨਾ ਮੁੱਦਾ ਬਣ ਜੂ ਕੋਈ ਨਹੀਂ। ਅੱਕੇ ਇਹ ਵੀ ਖੜੇ ਨੇ ਹੁਣ।
ਫਿਰ ਉਹ ਹੁਣ ਕਰ ਤਾਂ ਲਈ ਆਪਾਂ ਨੇ ਕੋਈ ਨਹੀਂ।
ਉਹਦਾ ਉਹ ਯਾਰ 10.5 ਉਹਨੂੰ ਦੇ ਮੈਂ ਯਾਰ।
ਇਹਨਾਂ ਦਾ ਦੱਸੋ ਵੀ ਕੀ ਲੈਣਾ ਹੈ ਦੋਨਾਂ ਦਾ।
ਦੱਸੋ ਸਹੀ ਦੱਸਿਆ।
28।
ਫਿਰ ਤਾਂ ਆਪਾਂ ਨਾ ਗੱਲ ਕਰੀਏ ਤਾਂ ਵਧੀਆ ਗੱਲ ਹੈ ਵੀਰੇ।
ਦੱਸੋ, ਲਾਓ ਯਾਰ, ਤੁਸੀਂ ਵੀ ਲਾਓ ਕੋਈ ਨਾ।
ਯਾਰ ਲਾਉਣਾ ਕੀ ਆ ਤੁਸੀਂ ਪਹਿਲੀ ਵਾਰ ਪੈਸੇ ਵਾਲੇ ਮੰਗ ਲਏ ਯਾਰ।
ਫਿਰ ਤਾਂ ਗੱਲ ਕਰਨ ਦਾ ਫਾਇਦਾ ਹੀ ਨਹੀਂ ਹੈਗਾ। 28 ਮੰਗਦੇ ਨੇ ਦੱਸ।
ਬਾਈ, ਤੁਸੀਂ ਵੀ ਦੱਸੋ ਯਾਰ।
ਉਧਰ ਤਾਂ ਗੱਲ ਬਣੀ ਪਈ ਆ ਫਿਰ ਕਮਲੇ ਆ।
ਕੋਈ ਨਾ, ਤੁਸੀਂ ਲਾਓ, ਦੱਸੋ।
ਹੈਲੋ।
ਉਹ ਕੀ ਹੋ ਗਿਆ ਭਾਈ, ਰੌਲਾ ਪਈ ਜਾਂਦਾ ਯਾਰ।
ਹੈਲੋ।
ਉਹ ਮੈਂ ਦੋਨੇ ਬਾ 15,000 ਦੀ ਯਾਰ।
ਹੈਲੋ, ਉਰੇ ਆਓ ਬਾਈ ਓਏ।
ਚੱਲ ਯਾਰ, ਰਹਿਣ ਦੇ ਕੋਈ।
ਉਹਦਾ ਕੁਛ ਨਹੀਂ ਕਹਿੰਦੇ ਵਿਚਾਰੇ ਯਾਰ। ਜੇ ਹੁਣ ਮੈਂ ਗੱਲਬਾਤ ਵੀ ਫਿਰ ਕਹਿਣਗੀ।
ਮੈਨੂੰ ਸਾਈ ਨਹੀਂ ਦਿੱਤੀ, ਮੈਂ ਦੇਤੀ ਉਹਨੂੰ।
ਉਹ ਹੋ ਗਈ, ਹੋ ਗਈ, ਹੋ ਗਈ, ਕੋਈ ਨਹੀਂ। ਆਈ ਤਾਂ ਹੁਣ ਕਿੰਨੇ ਲਾਈ ਆ? ਮੈਂ 15 ਲਾ ਜੋੜੀ ਦਾ ਬਾਈ।
ਉਹਦੀ ਕਾਹਨੂੰ ਟੈਨਸ਼ਨ ਲੈਂਦਾ।
ਹਾਂ ਹਾਂ ਹਾਂ।
ਉਹਦਾ ਹੋ ਗਈ।
ਤੂੰ ਲੈ ਕੇ ਕਿਤੇ ਰੌਲਾ ਪਾ ਰਿਹਾ।
ਨਾ ਰੌਲਾ ਕਿਉਂ ਬਾਈ ਯਾਰ?
ਨਹੀਂ ਨਹੀਂ, ਇਹ ਚੌੜ ਕਰਨ ਲੱਗ ਗਿਆ ਨਾ।
ਨਹੀਂ ਯਾਰ, ਇਹਨੂੰ ਆਪ ਹੀ ਆ ਚੌੜ ਕਰਨ ਦੀ।
ਇਹਨੂੰ
ਪਰ ਮੰਡੀਆਂ 'ਚ ਆਉਣ ਦਾ ਕੀ ਫਾਇਦਾ?
ਹਾਂ, ਇਹ ਚੌੜ ਨਾ ਕਰੀ। ਉਹ ਦੱਸੋ ਜੀ।
ਬੋਲ ਭਾਈ।
ਦੱਸੋ ਬਾਈ।
15,000 ਦੇ ਦਈਏ?
ਨਹੀਂ।
ਹੋਰ ਫਿਰ ਕਿੰਨੇ ਕਹਿੰਦਾ ਤੂੰ?
ਓਕੇ ਓਕੇ ਵੀਰੇ, ਓਕੇ।
ਗੱਲ ਤਾਂ ਇਹ ਬੋਲੇ ਵੀ ਨਹੀਂ।
ਤੇ ਤੂੰ ਦੱਸ ਦੇ ਕੋਈ ਹਿਸਾਬ ਚ ਆ ਕੇ।
ਦੱਸਤਾ ਫਿਰ।
ਪੱਕਾ ਮੁੱਲ ਦੱਸ ਦੇ ਪੱਕਾ।
ਉਹਨੇ ਕਿੰਨੇ ਕਹਾ ਵੀਰੇ?
ਬਸ ਇਹੀ ਦੱਸੇਗਾ।
26,000 ਦੀਆਂ ਲੈ ਜਾਓ ਹੁਣ।
ਹੈ?
26 ਦੀਆਂ ਲੈ ਜਾਓ।
ਚੰਦਰਾ ਇਹਨਾਂ ਨਾਲ ਭਾਰੀ ਦਾ ਭੈਣ 10,000 ਦੀ ਦਿੱਤੀ ਸਾਨੂੰ, ਫਿਰ ਇਹ ਲੈ ਕੇ ਕੀ ਫਾਇਦਾ?
ਇਹਨਾਂ ਨਾਲੋਂ ਭਾਰੀ ਹੈ ਬਾਈ।
ਚਾਚਾ ਅੱਜ ਉਹਨਾਂ ਦਾ ਖਾ ਕੇ
ਹਾਂ, ਇਹਦਾ ਫਿਰ ਲੈ ਲਾ।
ਹੁਣ ਚਾਚਾ ਉੱਧਰ ਇੰਨੀਆਂ ਜਿਹੜੀਆਂ ਛੱਡਿਆ ਇਹ ਆਪਾਂ।
ਹੈ ਕਿਵੇਂ?
ਚੱਲ ਦੇਖ ਲੈ, ਕੋਈ ਨਾ ਕਰ ਲੈ।
ਵੀਰੇ, ਕੁਆਲਿਟੀ ਦੀ ਆ, ਉਹ ਗੱਲ ਨਹੀਂ ਕੁਆਲਿਟੀ
ਬਾਈ ਕਬਾਲਟੀ ਕੂੜੀ ਲਾਲ ਨਹੀਂ ਕਰਨੀ ਹੈਗੀ ਤਾਂ ਛੁਰੀ ਹਦੇ ਫੇਰ ਨਹੀਂ ਯਾਰ।
ਮੇਰੀ ਗੱਲ ਸੁਣ, ਜੇ ਬਾਈ ਕੁਆਲਿਟੀ ਵਾਲੀ ਗੱਲ ਕਰਦਾ, ਕੁਆਲਿਟੀ ਤਾਂ ਦੇਖ ਹੈ ਨਹੀਂ ਇਹ 'ਚ। ਜਿਹੜੇ ਇਹ ਵਜਨ ਵਜਨ ਦੇ ਹਿਸਾਬ ਨਾਲ ਪੈਸੇ ਲੱਗ ਰਹੇ ਨੇ ਜਿਹੜੇ ਲੱਗ ਰਹੇ ਨੇ।
ਨਾ ਕਰ ਕੀ ਆ ਬਈ, ਨਾ ਤਾਂ ਇਹ ਰੱਖਣੀ ਯਾਰ।
ਜੇ ਤੂੰ ਕਹੇ ਕੁਆਲਿਟੀ ਕੁਆਲਿਟੀਆਂ ਬਾਰੇ ਸਾਨੂੰ ਸਾਰਾ ਕੁਝ ਪਤਾ।
ਬਸ ਵੇਚਣਾ ਵੇਚ ਯਾਰ, ਇਹ ਰੱਖਦੇ ਤਾਂ ਹੈ ਨਹੀਂ।
ਸਾਡੇ ਕੋਲੇ ਕੁਆਲਿਟੀ ਵਾਲੀਆਂ ਚੀਜ਼ਾਂ ਬਹੁਤ
ਇਹ ਸੁੱਖਾ ਨੂੰ ਦੇਣੀ ਹੈ।
ਚੱਲ ਤੇਰੇ ਵਜਨ ਦੇ ਹਿਸਾਬ ਨਾਲ ਲਾ ਲਾ।
ਉਹ ਤੇਰੀ ਮਰਜ਼ੀ ਹੈ ਭਰਾਵਾ।
ਤਾਂ ਸਾਹਮਣੇ ਘਰੇ ਖੜੇ ਨੇ ਮੇਰੇ ਕੋਲ ਕੁਆਲਟੀਆਂ।
ਸਿੰਘ ਦੇ ਅਮਰੀਕਾ ਕੈਨੇਡਾ ਵੱਲ ਨੇ ਆਪਣੇ ਦੀਆਂ
ਕਿੰਨੇ ਆਪਾਂ
ਤੁਸੀਂ ਦੱਸ ਦਿਓ ਯਾਰ।
ਲੈ ਆ ਬਸ।
ਕਿੰਨੇ ਲੱਗਦੀ ਸੀ?
9000 ਰੁਪਏ ਲਾ ਕੇ ਗਏ।
ਬਾਬਾ ਨੌ ਕਹਿ ਕੇ ਗਿਆ।
ਹਾਂ ਤੂੰ ਹਾਂ ਕਿੰਨੇ ਦੇਣੀ ਹੈ ਯਾਰ?
ਮੈਂ ਤੈਨੂੰ 12,500 ਕਿਹਾ ਸੀ, ਉਹ 12.5 ਦੀ ਪਾ।
ਚੱਲ 9.5 ਦੀ ਪਾ ਦੇਗਾ।
ਛੱਡ ਨੂੰ ਪਾਉਣੀ ਹੈ। ਆ ਫੜ ਯਾਰ।
ਉਹੀ ਗੱਲਾਂ ਕਰੀ ਜਾਂਦਾ।
ਨਾ ਫੜ।
ਹੁਣ ਚਾਚਾ ਪੂਰਿਆਂ ਦੀ ਕਹੂਗਾ, ਦੇਖ ਲਿਓ।
10,000 ਦੇ ਦੇ ਯਾਰ।
ਚੱਲ ਲੈਣੀ ਯਾਰ, 12.5 ਦੀ ਲੈ ਜਾਓ ਯਾਰ, ਉਹ ਤੋਂ ਘੱਟ ਨਹੀਂ ਹੋਣੀ।
ਚਾਚਾ ਕਾਹਨੂੰ ਤੂੰ
ਸਾਡੇ ਵਾਲਾ ਤਾਂ ਮੰਗੀ ਹੋ ਜਾਂਦਾ।
ਸਾਢੇ ਬਾਰਾਂ ਕਹੀ ਜਾਂਦਾ ਇਹਦਾ 12 ਕਹੀ ਜਾਂਦਾ, ਤੂੰ 12.5 ਕਹੀ ਜਾਂਦਾ।
12 12 ਦੀ
12 ਦੀ ਲੈ ਜਾ ਫਿਰ।
ਗਰਮੀ ਆ, ਮੈਂ ਗਰਮ ਮੁੜਕਾ ਮੂੰਹ ਦਾ ਮਾੜਾ ਜਿਹਾ। ਇਹਦਾ 12 ਕਹੀ ਜਾਂਦਾ, ਤੂੰ 12.5 ਕਹੀ ਜਾਂਦਾ।
ਉਹ ਮੁੜ ਕੇ ਤੈਨੂੰ ਵੀ ਆਇਆ ਤੂੰ ਵੀ।
ਮਾਰਾ ਬਈ ਆਵੇ ਸਹੀ ਬੋਲਦਾ।
ਮੈਂ ਵੀ ਸਹੀ ਕਿਹਾ ਜੇ ਉਹਨੇ ਸਾਢੇ ਮੈਂ 12 ਦੀ।
ਨਹੀਂ ਖੜ ਜਾ। ਆਪਾਂ ਯਾਰ ਮੱਥਾ ਤਾਂ ਮਾਰੇ ਮੈਂ ਉਧਰ ਲਾਗ ਲੈਣੀ ਯਾਰ।
ਚੱਲ ਕੋਈ ਨਾ, ਉਹ ਕੋਈ ਗੱਲ ਨਹੀਂ, ਤੂੰ ਦਵਾਂਗੇ
ਬਸ ਫੇਰ।
ਆਪਾਂ ਇਹਨੂੰ ਵੀ ਲਾਉਂਦੇ ਸੁਬੇ ਨੂੰ ਯਾਰ।
ਉਹ ਆਪਾਂ ਦਵਾਂਗੇ ਭਰਾਵਾ, ਆਪਾਂ ਤੈਨੂੰ ਥੋੜਾ ਕਹਿੰਦੇ ਗੱਲ ਹੈ।
ਗਰਮੀ ਆ, ਦੌਰਾ ਪੈਣਾ ਹੋ ਜਾਂਦਾਗਾ। ਇਹਦਾ ਬੋਲਦਾ ਨੀ ਨਾ ਤੂੰ ਬੋਲੇ ਯਾਰ।
ਚੱਲ 12,000 ਨੂੰ ਪਾ ਲਾ ਯਾਰ, 12 ਨੂੰ ਪਾ ਲਾ, ਚੱਲ ਇਹ ਤੇਰਾ ਦਿਲ ਕਰਦਾ।
ਦੇ ਕੋਈ ਹਿਸਾਬ ਨਾਲ ਯਾਰ। ਹੈਂ?
ਬਾਪੇ ਫਿਰ ਤਾਂ ਮਹਿੰਗੀ ਪੈਂਦੀ ਹੈ।
ਹੁਣ ਤਾਂ ਕੋਈ ਮਹਿੰਗੀ ਨਹੀਂ ਯਾਰ 12,000 ਨੂੰ ਤਾਂ ਫਿਰ ਹੁਣ।
ਇਹ ਮਹੀਨਾ ਹਜ਼ਾਰ ਖੰਡ ਖਾਤਰ ਉਧਰ ਭੱਜਣਾ, ਉਧਰ ਨੂੰ ਭੱਜ।
ਉਹਦੇ ਗੱਲ ਸੁਣ ਯਾਰ ਤੈਨੂੰ ਕਿੰਨੇ ਲੈ ਦੀ ਮੈਂ?
ਹਾਂ ਹਾਂ,
ਕਿੰਨੇ ਲੈ ਦੀ? 12।
10 ਲਾਇਆ ਤੂੰ ਯਾਰ, ਐਂ ਕਾ ਦੂਗਾ 11,000 ਦੀ ਜਾਂ ਪਰਚੀ ਕਰਾ ਦੇ ਜਾਂ ਹੁਣ ਤੇਰੀ ਨਾ ਮੇਰੀ ਵੀ ਉਹੀ ਗੱਲ ਕਰ, ਠੀਕ ਹੈ ਨਾ?
ਆਪਾਂ 10.5 ਹੀ ਵੇਚ। ਬਸ ਚੁੱਪ ਕਰ ਬਸ ਬਸ। ਉਹ ਖਾਤਾ ਯਾ ਪਰਚੀ ਮੈਂ ਕਰੂੰਗਾ ਸਾਢੇ
ਪਰਚੀ ਤੇਰੀ ਨੇ
ਹੁਣ
ਸਾਢੇ ਦਸ।
1000 ਨੇ
ਉਹ
11,000 ਨੂੰ ਕਰਾ।
ਯਾਰ। ਹੁਣ ਮੈਂ ਚਾਚਾ ਉਹੀ ਗੱਲ ਨਾ ਤੂੰ ਕਰਿਆ ਕਰ।
ਖਾਤਾ ਉਹ ਰੁਕ ਰੁਕ 10.5 ਚ ਪਰਚੀ ਮਾਰੀ ਹੈ, ਬਸ ਚੁੱਪ ਕਰ, ਬਸ ਚੁੱਪ ਰੱਖ ਲੈ।
ਨਹੀਂ ਨਹੀਂ ਨਹੀਂ, ਤੂੰ ਐ ਨਾ ਕਰ। ਨਹੀਂ, 11 ਚ ਪੂਰੀ ਪਰਚੀ
ਨਹੀਂ
ਉਹ ਰੱਖ ਲੈ।
ਕਰਾ
ਉਹ ਨਹੀਂ, ਮੈਂ ਕਿਹਾ
ਉਹ ਤੂੰ ਮਰਜ਼ੀ ਕਰਾ ਦੀ, ਤੂੰ ਵੀ ਮਰਜ਼ੀ ਕਰਾ ਦੀ,
ਯਾਰ, ਮੰਨਦਾ ਤੈਨੂੰ ਵੀ ਦੇਣੇ ਆ ਭਰਾ, ਤੈਨੂੰ ਮਾਨਤਾਨ ਕਰਨਾ।
ਤੇਰਾ ਵੀ ਕਰਨਾ।
ਤੂੰ ਮਰਜ਼ੀ ਕਰਾ ਦੀ।
ਚੱਲ 11 ਚ ਕਰਾਉਂ ਮੈਂ, ਲਿਆ ਦੇ।
ਤਾਂ ਫੜਾ ਯਾਰ ਪੈਸੇ।
ਦੇ ਨੂੰ ਪੈਸੇ ਯਾਰ, ਕੋਈ ਗੱਲ ਨਹੀਂ, 11 ਚ ਆਪੇ ਪਰਚੀ ਕਰਾਉਣਗੇ। ਖੁਸ਼ ਹੈ?
ਬਾਬਾ ਇੰਨੀ ਭਾਰੀ ਪੱਟ 10.5 ਦੀ ਇਹ 11,000 ਦੀ ਕਰੀ।
ਉਹ ਕੋਈ ਨਹੀਂ ਬਾਬਾ, ਕੋਈ ਨਹੀਂ, ਕੋਈ ਨਹੀਂ, ਇਹਦਾ ਕੋਈ ਮੌਕਾ ਹੁੰਦਾ, ਬਸ ਚੁੱਪ ਕਰ।
ਕੋਈ ਨਹੀਂ, ਕੋਈ ਨਹੀਂ ਪੁੱਤ, ਕਹੀਆਂ ਤੈਨੇ ਤਾਂ ਲਾਲੀ ਲੈ ਹੀ ਲੈਣੀ ਆ ਦੋਨੇ ਬਸ।
ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ, ਕਿੰਨਾ ਕੁ ਘਾਟਾ ਪਈ ਪੈ ਜਾਂਦੀ ਯਾਰ ਕਿੰਨਾ।
ਕਿੰਨੇ ਦਾ ਘਾਟਾ ਪੈਂਦਾ? ਘਾਟਾ ਕੀ ਇਹਦੇ ਨਾਲ? ਨਿੱਗਰ ਦਾ ਪੱਟ ਤੂੰ 10.5 ਦੀ ਦਵਾ ਕੇ ਹੁਣ ਇਹਨੂੰ 11 ਦੀ ਪਾਈ ਜਾਂਦਾ, ਦੱਸ।
ਇਹ ਲਿਖਾਈ ਨਹੀਂ ਕਰਤੀ।
ਲਿਖਾਈ ਵੀ ਹੈ ਵੀਰੇ, ਉੱਥੇ ਹੀ ਪੈ ਗਈ।
ਉਧਰ ਫਿਰ
ਉਹ ਵੀ ਉਹਦੇ ਆਪਣੀ ਸਾਂਝੀ ਕਰਨੀ ਪਊ।
ਉਹਦਾ 100 100 ਹੀ ਹੋਊ ਦੋਨਾਂ ਨੂੰ ਕਿ 2 200 ਹੈ?
ਸੌ ਸੌ।
100 100।
ਹਾਂ, ਉਹ ਆਪੇ ਕਰੂ ਸੌ ਸੌ।
ਇਹ 200 ਉਰੇ ਇਕੱਲਾ ਦੇ ਦੂਗਾ।
ਹਾਂ।
ਚੱਲ ਉੱਥੇ ਵੀਰੇ ਚਲੀ ਗਈ ਕਹਾਣੀ, ਜਿੱਧਰ ਮਰਜ਼ੀ ਭੱਜ ਲਾ, ਠੀਕ ਆ।
ਚੱਲ ਕੋਈ ਨਾ ਯਾਰ, ਹੋ ਗਈ।
ਜਾਂ ਕੋਈ ਗੱਲ ਕੀ ਵਾਹ।
ਕੋਈ ਨਾ, ਠੀਕ ਹੈ, ਹੋ ਗਈ, ਕੋਈ ਗੱਲ ਨੀ। ਗੂਗਲ ਪੇ ਚ ਪਵਾ ਲੇਗਾ ਪੈਸੇ?
ਹਾਂ ਗੂਗਲ ਪੇ ਕਰਾ ਦਾਂਗੇ। ਆਹ ਦੇ ਲੈ ਜਾ, ਜੋੜੀ ਪਾਉਣੀ ਆ ਪਾ ਦੇ।
ਪੂਰਾ ਪਵਾਰ ਹੈ।
ਇਹ ਨਹੀਂ ਬਈ ਆਪਣੇ ਚੱਲਦੇ ਆ ਯਾਰ।
ਇਹਦਾ ਗੱਬਣਾ ਨੀ ਯਾਰ।
ਦੇ ਲੈ ਚੱਲ। ਨਹੀਂ ਨਹੀਂ, ਫੰਡਰਾਂ ਵਾ।
ਉਹ ਗੱਬਣਾ ਨੇ ਬਾਈ।
ਉਹ ਫੰਡਰਾਂ ਭਰਾਵਾ, ਟੈਨਸ਼ਨ ਲੈ।
ਉਹ ਇਹਨੇ ਪਾਪ ਹੋ ਜੀ ਯਾਰ।
ਉਹ ਫੰਡਰਾਂ ਭਰਾਵਾ।
ਆ ਪੈਸੇ ਪਵਾ ਯਾਰ ਗੂਗਲ ਚ।
ਜਾਨ ਵਾਲੀ ਪਸ਼ੂ ਲੈਣੇ ਨੇ ਸਾਨੂੰ।
ਕੋਈ ਗੱਲ ਨਹੀਂ,
ਬਹਿ ਜਾ ਬਈ, ਖੜ ਜਾ, ਖੋਲਣ ਵੇਲੇ ਤੈਨੂੰ ਗੂਗਲ
ਠੀਕ ਆ।
ਬਹਿ ਜਾ, ਬਹਿ ਜਾ, ਕੋਈ ਗੱਲ ਨਹੀਂ, ਕੋਈ ਆਹ
ਪੇ ਹੀ ਕਰਾਂਗੇ।
ਕਾਸ਼ ਚ ਪੈਸੇ ਪਾਉਣੇ ਅੰਕਲ?
ਤੋਂ ਕਰ।
ਹੈਂ?
ਗੂਗਲ ਪੇ, ਗੂਗਲ ਚ।
ਪੈਸੇ ਕਾਸ਼ ਚ ਪਾਉਣੇ ਆ?
ਗੂਗਲ ਚ, ਗੂਗਲ ਚ।
ਗੂਗਲ ਚ।
ਇਹ ਬਾਈ ਹੁਣੀ ਪਵਾ ਦੇ ਯਾਰ, ਇਹਦਾ ਫਿਰ ਤਾਂ ਤੜਕੇ ਮਾਮਾ ਨੇ ਮੇਰਾ ਕੰਮ ਯਾਰ।
ਅੱਛਾ, ਹੁਣੀ ਪਾ ਦਿੰਦੇ ਆ।
ਚੂੜਾ ਪਏਗਾ ਤੜਕੇ।
ਲੈ ਬਈ ਲੈ ਪਾ ਲਾ।
ਇਹ ਨਾਲ ਉਹਦੀ ਨਿਬੇੜਾ ਕਰਨਾ ਹੈ।
ਲਓ ਬਈ, ਆਹ ਪੱਠ ਦਾ ਸੌਦਾ ਹੋ ਗਿਆ ਪੂਰਾ 11,000 ਦੇ।
ਤੜਕੇ ਬੱਕੇ ਮੈਂ ਦੁਬਈ ਤੋਂ ਬਾਈ ਗਿਆ, ਕਹਿੰਦਾ ਮਾਲਕਾ ਧਾਰ ਕਰੋ।
ਲੈ ਕਰ ਇੱਧਰ ਨੂੰ।